ਤੁਸੀਂ ਇੱਥੇ ਸੇਵਾ ਕਰਦੇ, ਤੁਹਾਨੂੰ ਕਾਫੀ ਟਾਈਮ ਸੇਵਾ ਕਰਦੇ ਹੋ, ਅੱਜ ਦੇ ਮੇਲੇ ਦਾ ਕਿੰਨੀ ਖੁਸ਼ੀ ਤੁਹਾਡੀ ਉਤਸ਼ਾਹ ਵਾ?
ਹਾਂਜੀ, ਜੈ ਬਾਬਾ ਸ਼ੇਰ ਸ਼ਾਹ ਵਲੀ ਦੀ ਜੀ। ਬਹੁਤ ਆਸਾਂ ਮੁਰਾਦਾਂ ਇਥੋਂ ਮਿਲੀਆਂ ਵੀ ਆ ਸਾਨੂੰ ਤੇ ਵੱਧ ਚੜ੍ਹ ਕੇ ਸੰਯੋਗ ਆ ਜੀ ਸਾਰੀ ਸੰਗਤ ਦਾ। ਇਦਾਂ ਹੀ ਪਿਆਰ ਤਾਕ ਸਾਰਿਆਂ ਦਾ ਬਣਿਆ ਰਵੇ, ਜਿੱਦਾਂ ਭੈਣ ਭਰਾ ਸਾਰੇ ਰਲ ਕੇ ਤੁਰਦੇ ਆ ਜੀ। ਅਸੀਂ ਮਤਲਬ ਉਗਰਾਹੀ ਕਰਦੇ ਆ ਜਾਂ ਕੁਝ ਵੀ ਕਰਦੇ ਆ ਤੇ ਇਹ ਪਿਆਰ ਸਾਰਿਆਂ ਦਾ ਬਣਿਆ ਰਵੇ ਜੀ ਤੇ ਇਸੇ ਤਰ੍ਹਾਂ ਹੀ ਮੇਲੇ ਹੁੰਦੇ ਰਹਿਣ ਜੀ।
ਜਿਹੜੇ ਭਾਈ ਅੱਜ ਕਲਾਕਾਰ ਆਏ ਆ ਇੱਥੇ ਗਾਉਣ ਵਾਸਤੇ, ਉਹਨਾਂ ਦਾ ਕੀ ਕੀ ਨਾਮ ਹੈ?
ਉਹਨਾਂ ਦਾ ਜੀ ਪੰਜਾਬੀ ਡਿਊਟ ਜੋੜੀ ਆ ਜੀ, ਗੁਰਵੀਰ ਸੰਧੂ ਆ ਜੀ ਜੋੜੀ, ਬਹੁਤ ਹਿੱਟ ਜੋੜੀ ਆ ਜੀ। ਪੰਜਾਬ ਦੇ ਮਤਲਬ ਮਸ਼ਹੂਰ ਕਲਾਕਾਰ ਪਹਿਲਾਂ ਵੀ ਆ ਚੁੱਕੇ ਆ ਤੇ ਹੁਣ ਰਹਿੰਦੇ ਵੀ ਫਿਰ ਵੀ ਆਉਂਦੇ ਰਹਿਣਗੇ। ਹਾਂਜੀ, ਬਹੁਤ
ਆਉਣ ਵਾਲੇ ਸਮੇਂ 'ਚ ਆਸ ਕੀਤੀ ਜਾਂਦੀ ਇੱਥੇ ਵੱਡੇ ਕਲਾਕਾਰ?
ਬਹੁਤ ਬਹੁਤ, ਹਾਂਜੀ ਹਾਂਜੀ ਸਰ, ਇਹ ਤੋਂ ਵੀ ਵੱਡੇ ਵੱਡੇ ਕਲਾਕਾਰ ਆਉਣਗੇ। ਹਾਂਜੀ।
ਜਸਪਾਲ ਸਿੰਘ ਜੀ।
ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਅੱਜ ਦੇ ਮੇਲੇ ਦੇ ਬਾਰੇ?
ਅੱਜ ਦੇ ਮੇਲੇ ਬਾਰੇ ਇਹ ਕਹਿਣਾ ਚਾਹੁੰਦੇ ਆ ਵੀ ਜਿੱਦਾਂ ਹਰ ਵਾਰੀ ਹਰ ਸਾਲ ਵਿੱਚ ਮਿਲ ਕੇ ਜਿੱਦਾਂ ਮੇਲਾ ਮਨਾਇਆ ਜਾਂਦਾ ਵਾ, ਇਦਾਂ ਹੀ ਭਰਾਵਾਂ ਦਾ ਪਿਆਰ ਬਣਿਆ ਰਵੇ। ਜੋ ਸਾਡੇ ਚਾਚਾ ਜੀ ਗੁਰਮੇਲ ਜੀ ਤੇ ਆਪਣੇ ਜੋ ਵੀ ਜਥੇਦਾਰ ਕਮੇਟੀ ਦੇ ਮੈਂਬਰ ਆ, ਇਹਨਾਂ ਦਾ ਬਹੁਤ ਸਹਿਯੋਗ ਆ। ਇਦਾਂ ਹੀ ਪਿਆਰ ਬਣਿਆ ਰਵੇ ਤੇ ਮੇਲਾ ਇਦਾਂ ਹੀ ਲੱਗਦੇ ਰਹਿਣ ਵੀਰਾ। ਆਪਣੇ ਗੁਰਮੇਲ ਸਿੰਘ ਜੀ ਤੇ ਸੁਖਵਿੰਦਰ ਸਿੰਘ ਜੀ, ਇਧਰ ਚਾਚਾ ਜੀ ਆਪਣੇ ਜ- ਜਸਵੰਤ ਸਿੰਘ, ਸਰਪੰਚ ਸਾਹਿਬ ਆਪਣੇ ਸੁਖਵਿੰਦਰ ਸਿੰਘ ਤੇ ਚਾ- ਫੌਜੀ ਸਾਹਿਬ, ਇਧਰ ਆਪਣੇ ਮਾਸਟਰ ਜੀ ਸਰਬਜੀਤ ਸਿੰਘ, ਕੈਸ਼ੀਅਰ ਸਾਹਿਬ ਦੇ ਮਾਰਦੇ ਜੀ।
ਆ ਕੈਸ਼ੀਅਰ ਸਾਡੇ ਦਾ ਲਾਓ ਜੀ।
ਜੈਕਾਰਾ ਬਾਬੇ ਸ਼ੇਰ ਸ਼ਾਹ ਵਲੀ ਦਾ।
ਕੀ ਨਾਮ ਭਾਈ ਤੁਹਾਡਾ ਜੀ?
ਮੇਰਾ ਨਾਮ ਮਾਸਟਰ ਸਰਬਜੀਤ ਸਿੰਘ ਜੀ।
ਇਸ ਪਿੰਡ ਦਾ ਨਾਮ ਕੀ, ਦਰਬਾਰ ਦਾ ਕਿਹੜਾ, ਜਿੱਥੇ ਕਿ ਇਹ ਮੇਲਾ ਲੱਗਾ?
ਇਹ ਦਰਬਾਰ ਬਾਬਾ ਸ਼ੇਰ ਸ਼ਾਹ ਵਲੀ ਜੀ ਦਾ ਜੀ ਔਰ ਸਾਲਾਨਾ ਛੱਬੀਵਾਂ ਮੇਲਾ ਜਿਹੜਾ ਵਾ ਉਹ ਇਸ ਵਾਰ ਪਿੰਡ ਕਾਲਰੂ ਔਰ ਬਸਤੀ ਰੰਗੀਲਪੁਰ ਦੀ ਜਿਹੜੀ ਆ ਉਹ ਸਾਂਝੇ ਯੋਗਦਾਨ ਦੇ ਨਾਲ ਹੀ ਮਨਾਇਆ ਜਾ ਰਿਹਾ ਜੀ।
ਜਿਹੜੇ ਮੇਲੇ ਨੂੰ ਕਲਾਕਾਰ ਆਏ ਗਾਉਣ ਵਾਲੇ, ਕਿੱਥੋਂ ਕਿੱਥੋਂ ਆਏ?
ਉਹ ਬੜੇ ਪੰਜਾਬ ਦੇ ਵੱਖ-ਵੱਖ ਜਿਹੜੇ ਆ ਉਹ ਨਾਮੀ ਕਲਾਕਾਰ ਇਸ ਪ੍ਰੋਗਰਾਮ ਦੇ ਵਿੱਚ ਹਰ ਸਾਲ ਜਿਹੜੇ ਆ ਅਸੀਂ ਬੁਲਾਏ ਜੇ ਬੁਲਾਉਂਦੇ ਆ ਔਰ ਸਾਰੀ ਸੰਗਤ ਔਰ ਲਾਗੇ ਪਾਸੇ ਯਾਨੀ ਕਿ ਆਸ-ਪਾਸ ਦੇ ਸਾਰੇ ਨਗਰ ਨਿਵਾਸੀਆਂ ਵੱਲੋਂ ਬੜੀ ਸ਼ਰਧਾ ਨਾਲ, ਧੂਮ-ਧਾਮ ਦੇ ਨਾਲ ਅ, ਜਿਹੜਾ ਵਾ ਮੇਲਾ ਇਹ ਸਾਲਾਨਾ ਜਿਹੜਾ ਉਹ ਮਨਾਇਆ ਜਾਂਦਾ ਵਾ ਔਰ ਨਾਮਵਰ ਗਾਇਕ।
ਵਾਹਿਗੁਰੂ ਜੀ, ਕੀ ਨਾਮ ਆਪਣਾ ਜੀ?
ਗੁਰਮੇਲ ਸਿੰਘ।
ਅੱਜ ਤੁਹਾਡੇ ਪਿੰਡ ਮੇਲਾ ਕਰਾਇਆ ਜਾ ਰਿਹਾ, ਕਿੰਨੇ ਖੁਸ਼ੀ ਤੇ ਕਿੰਨਾ ਉਤਸ਼ਾਹ ਤੁਹਾਨੂੰ?
ਬਹੁਤ ਸੌ ਪਰਸੈਂਟ ਵਾ ਜੀ।
ਜਿਹੜੀ ਸ਼ਾਮ ਨੂੰ ਕਬੱਡੀ ਮੈਚ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਬਹੁਤ ਵਧੀਆ ਜੀ, ਕਰਾਵਾਂਗੇ ਵਧੀਆ ਪ੍ਰੋਗਰਾਮ।
ਅੱਜ ਦੇ ਮੇਲੇ ਵਿੱਚ ਇਹਨਾਂ ਦੇ ਵੀਰਾਂ ਨੇ ਵੀ ਕਾਫੀ ਯੋਗਦਾਨ ਆ, ਪੰਚਾਇਤ ਦਾ ਵੀ ਕਾਫੀ ਯੋਗਦਾਨ ਆ, ਨਗਰ ਵਾਸੀਆਂ ਨੇ ਕਾਫੀ ਯੋਗਦਾਨ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਸਹਿਯੋਗ ਦਿੱਤਾ ਜੀ ਸਾਨੂੰ ਐਨ ਆਰ ਆਈ ਦਾ ਜ਼ਿਆਦਾ।
ਅੱਜ ਕੱਲ੍ਹ ਦੇ ਨੌਜਵਾਨਾਂ ਨੇ ਬੜਾ ਤੁਹਾਡੇ ਨਾਲ ਸਾਥ ਦਿੱਤਾ ਜੀ।
ਹਾਂਜੀ ਹਾਂਜੀ, ਸੰਗਤ ਦਾ ਬਹੁਤ ਸਹਿਯੋਗ।
ਕੀ ਸੰਦੇਸ਼ ਦੇਣਾ ਚਾਹੁੰਦੇ ਆਪਣੇ ਨਗਰ ਵਾਸੀਆਂ ਨੂੰ?
ਅਸੀਂ ਇਹ ਕਹਿੰਦੇ ਵੀ ਏਦਾਂ ਵੱਧ ਤੋਂ ਵੱਧ ਗ- ਅੱਗੇ ਅ- ਇਸ ਤੋਂ ਵੀ ਵਧੀਆ ਪ੍ਰੋਗਰਾਮ ਕਰਾਉਣ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਸੁਖਵਿੰਦਰ ਸਿੰਘ ਹੈ।
ਕੀ ਨਗਰ ਸੇਵਾ ਕਰਦੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੇਵਾ ਕਰਦੇ?
ਸਾਨੂੰ ਜੀ ਛੱਬੀ ਸਾਲ ਹੋ ਚੱਲੇ, ਪੁਰਾਣੀ ਜਗ੍ਹਾ ਵੀ ਪਾਕਿਸਤਾਨ ਦੇ ਵੇਲੇ ਦੀ ਮੁਸਲਮਾਨਾਂ ਦੇ।
ਅੱਜ ਦੇ ਮੇਲੇ ਨਾਲ ਕਿੰਨੇ ਕੀ ਖੁਸ਼ੀ, ਕਿੰਨਾ ਕੁ ਉਤਸ਼ਾਹ ਵਾ?
ਅੱਜ ਕੱਲ੍ਹ ਦੀ ਸੇਵਾ ਚ ਤਾਂ ਬਾਹਰੋਂ ਸੰਗਤਾਂ ਪਾਉਂਦੀਆਂ, ਸਾਡੇ ਐਨ ਆਰ ਆਈ ਵੀਰ ਭਰਾ ਸਾਡੇ ਪਿੰਡ ਦੇ ਗਏ ਪਏ ਆ, ਹੋਰ ਵੀ ਪਿੰਡ ਦੇ ਜਿਹੜਾ ਪਰਿਵਾਰ ਆ ਸਾਰਾ ਸੇਵਾ 'ਚ ਹਿੱਸਾ ਪਾਉਂਦਾ ਵਾ ਜੀ। ਪੰਚਾਇਤ ਮੈਂਬਰ ਸਾਹਿਬ, ਰੰਗੀਲਪੁਰਾ ਇੱਕ ਬਸਤੀ ਸਾਡੇ ਨਾਲ ਪੈਂਦੀ ਆ ਜੀ, ਉੱਥੋਂ ਦੇ ਸਾਡੇ ਵੀਰ ਆ, ਮਾਸਟਰ ਆ, ਜਿਨ੍ਹਾਂ ਨੇ ਪਹਿਲਾਂ ਸਾਡੇ ਤੋਂ ਬੋਲੇ ਸੀ, ਤੇ ਪੰਚਾਇਤ ਬਾਅਦ ਹੋਰ ਵੀ ਬਹੁਤ ਸੇਵਾਦਾਰ ਆ ਜੀ, ਉਹ ਬਣਾਉਂਦੇ ਆ ਜੀ। ਤੇ ਕਲਾਕਾਰ ਜਿਹੜੇ ਰੰਗੀਲਪੁਰ ਪੰਚਾਇਤ ਇਹ ਲਿਆਉਂਦੇ ਆ ਨਾਲ ਸਾਡੇ ਜੀ। ਦੋ ਤਿੰਨ ਪਿੰਡ ਰਲ ਕੇ ਭਾਈਚਾਰੇ ਨੂੰ ਵਧਾਉਂਦੇ ਆ, ਗੁੱਸੇ ਨਾਰਾਜ਼ਗੀਆਂ ਖਤਮ ਹੋ ਜਾਂਦੀਆਂ ਜੀ। ਸੰਗਤਾਂ ਦਾ ਲੰਗਰ ਚੱਲਦਾ ਵਾ ਜੀ, ਟੋਟਲ ਲੰਗਰ ਚੱਲਦਾ। ਪੰਜ ਵਜੇ ਕੁਸ਼ਤੀ ਕਰਾਉਣੀ ਆ ਜੀ। ਬੁੱਧਵਾਰ ਪੀਰਾਂ ਦੀ ਚਾਦਰ ਚੜਾਈ ਦੀ, ਹੋਰ ਵੀ ਜਗ੍ਹਾ ਵਾ ਜੀ ਇੱਥੇ। ਬਹੁਤ ਵਧੀਆ ਪਿੰਡ ਵਾ ਜੀ, ਲਾਗੇ ਲਾਗੇ ਸਾਰੇ ਪੰਜਾਬ 'ਚ ਮਸ਼ਹੂਰ।
ਕਿੰਨੇ ਦਿਨ ਦਾ ਮੇਲਾ ਹੈ?
ਇਹ ਦੋ ਦਿਨ ਦਾ ਸਰ ਜੀ ਮੇਲਾ ਵਾ।
ਨਾਮ ਜੋਗਨਪ੍ਰੀਤ ਜੀ, ਪਿੰਡ ਕਾਲਰੁ। ਸਾਡੇ ਪਿੰਡ ਮੇਲਾ ਕਰਾਇਆ ਜਾਂਦਾ ਜੀ, ਛੱਬੀਵਾਂ ਮੇਲਾ ਜੀ, ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਜੀ। ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ, ਸਾਡੇ ਆਲੇ ਦੁਆਲੇ ਵਾਲਿਆਂ ਨੂੰ ਜੀ।
ਜਿੱਦਾਂ ਕਿ ਸ਼ਾਮ ਨੂੰ ਕਬੱਡੀ ਛਿੰਝ ਦਾ ਮੁਕਾਬਲਾ ਵੀ ਹੋ ਜਾਵੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਕੁਸ਼ਤੀਆਂ ਕਰਾਈ ਜਾਵੇਗੀਆਂ ਜੀ ਸਾਡੇ ਸ਼ਾਮ ਨੂੰ ਮੇਲੇ ਤੇ। ਮੇਰੇ ਜੀ ਭਰਾ ਨੂੰ ਇਹੀ ਬੇਨਤੀ ਆ, ਜਿਹੜੇ ਨਸ਼ੇ ਤੇ ਲੱਗੇ ਜੋ ਵੀ ਕਰਦੇ ਆ ਜੀ, ਇਹਨਾਂ ਤੋਂ ਬਚ ਕੇ ਰਹਿਣਾ ਆਪਦੇ। ਮੇਰੇ ਵੀਰ ਨਸ਼ੇ ਤੋਂ ਬਚ ਕੇ ਰਹਿਣਾ ਜੀ, ਜਿੰਨਾ ਬਚ ਹੁੰਦਾ ਜੀ। ਘਰਦਿਆਂ ਨੂੰ ਖੁਸ਼ ਰੱਖੋ ਜੀ।
ਅੱਜ ਦੇ ਮੇਲੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਸਾਰੇ ਨਗਰ ਨਿਵਾਸੀਆਂ ਨੂੰ, ਪੰਚਾਇਤ ਨੂੰ, ਰੰਗੀਲਪੁਰਾ ਬਸਤੀ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਤੇ ਇਦਾਂ ਹੀ ਅੱਗੇ ਵੀ ਮੇਲਾ ਲੱਗਦਾ ਰਹੇ, ਰਲ ਕੇ ਸਾਰੇ ਮੇਲਾ ਕਰਾਉਣ ਤੇ ਸਾਰੇ ਇਕੱਠੇ ਰਹਿਣ।
ਸ਼ੇਰ ਸ਼ਾਹ ਬਲੀ ਦੀ ਜੈ। ਸ਼ੇਰ ਸ਼ਾਹ ਸੱਚੇ ਦਰਬਾਰ ਕੀ ਜੈ। ਦਰਬਾਰ ਕੀ ਜੈ।
ਅਸੀਂ ਟਾਈਮ ਕੱਢ ਕੇ ਆਏ ਹਾਂ, ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਬਾਕੀ ਪ੍ਰਮਾਤਮਾ ਬਾਬਾ ਸ਼ੇਰ ਸ਼ਾਹ ਬਲੀ ਜੀ ਦਾ ਤਹਿ ਦਿਲੋਂ ਧੰਨਵਾਦ ਆ ਕਿ ਸਾਡੇ ਸਾਰੇ ਨਗਰ ਨੂੰ ਉਹਨਾਂ ਨੇ ਇਕਜੁੱਟ ਕਰਕੇ ਰੱਖਿਆ ਹੋਇਆ। ਸਾਡੇ ਇੱਥੇ ਕੋਈ ਡਿਸਪਿਊਟ ਨਹੀਂ ਹੈਗਾ, ਸਾਰੇ ਰਲ ਮਿਲ ਕੇ ਇਹ ਸ਼ਰਧਾ ਦੇ ਨਾਲ ਮਨਾਉਂਦੇ ਆ। ਤੇ ਸਾਡੇ ਪ੍ਰਧਾਨ ਜੀ ਨੇ ਵੀ ਦੱਸਦਾ, ਸਾਡੇ ਮੋਹਤਬਰ ਸੱਜਣਾਂ ਨੇ ਵੀ ਦੱਸਦਾ। ਪਰ ਜਿਹੜਾ ਤੁਸੀਂ ਇਤਿਹਾਸ ਬਾਰੇ ਵੀ ਗੱਲ ਕੀਤੀ ਕਿ ਬਾਬਾ ਉਹਨੂੰ ਪਹਿਲਾਂ ਵਣ ਵਾਲਾ ਕਹਿੰਦੇ ਸੀ, ਇਸ ਟਾਈਮ ਉਹ ਮੌਜੂਦਾ ਬੂਟਾ ਫੇਰ ਤਿਆਰ ਹੋ ਗਿਆ। ਪਹਿਲਾਂ ਉਹ ਯਾਨੀ ਕਿ ਬਿਲਕੁਲ ਖਤਮ ਹੋ ਗਏ ਸੀ ਤੇ ਉਹ ਬਾਬਾ ਵਣ ਵਾਲਾ ਫੇਰ ਉਹ ਵਣ ਪਹਿਲਾਂ ਇੱਥੇ ਹੁੰਦੇ ਸੀ। ਉਦੋਂ ਤੋਂ ਹੀ ਸਾਡੇ ਵੱਡੇ ਬਜ਼ੁਰਗ ਤੇ ਸਾਰੇ ਇਸੇ ਤਰ੍ਹਾਂ ਸੇਵਾ ਕਰਦੇ ਆ। ਜਦੋਂ ਤੋਂ ਬੂਟਾ ਜੀ ਨੂੰ, ਪ੍ਰਧਾਨ ਜੀ ਨੂੰ ਇਹ ਪ੍ਰਧਾਨਗੀ ਮਿਲੀ ਆ, ਇਹਨਾਂ ਨੇ ਬਹੁਤ ਵਧੀਆ ਇਹ ਆਲੀਸ਼ਾਨ ਜਿਹੜੀ ਆ ਬਾਬਾ ਜੀ ਦਰਗਾਹ ਬਣਾਈ ਆ। ਸਾਰੇ ਨਗਰ ਦੇ ਸਹਿਯੋਗ ਨਾਲ, ਲਾਗੇ ਲਾਗੇ ਪਿੰਡਾਂ ਦੇ ਸਹਿਯੋਗ ਨਾਲ ਇਹਨਾਂ ਨੇ ਬਹੁਤ ਵੱਡਾ ਜਿਹੜਾ ਕੰਮ ਕੀਤਾ ਆ। ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਆ। ਨਗਰ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਆ।
ਬਾਬੇ ਸ਼ੇਰ ਸ਼ਾਹ ਵਲੀ ਦਾ। ਬਹੁਤ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਬਾ ਸ਼ੇਰ ਸ਼ਾਹ ਵਲੀ ਦਾ। ਬਹੁਤ ਸਾਚੇ ਦਰਬਾਰ ਕੀ ਜੈ।
ਹਾਂਜੀ, ਮੇਰਾ ਨਾਮ ਜੀ ਜਗਜੀਤ ਸਿੰਘ ਜੀ।
ਕੀ ਨਾਮ ਆਪਣਾ ਜੀ? ਅੱਜ ਦੇ ਮੇਲੇ 'ਚ ਤੁਹਾਨੂੰ ਕਿੰਨੀ ਖੁਸ਼ੀ, ਕਿੰਨਾ ਕੁ ਪਿਆਰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਹਰ ਸਾਲ ਨ- ਵੱਧ ਚੜ੍ਹ ਕੇ ਜਿਹੜਾ ਸਹਿਯੋਗ ਦਿੱਤਾ ਜਾਵੇ ਸੰਗਤ ਵੱਲੋਂ ਔਰ ਮੇਲਾ ਕਰਾਇਆ ਜਾਵੇ। ਔਰ ਮੇਰੇ ਨੌਜਵਾਨ ਵੀਰਾਂ ਨੂੰ ਇਹੋ ਬੇਨਤੀ ਆ ਕਿ ਮੇਲੇ ਵਿੱਚ ਜੋ ਵੀ ਆ, ਵੱਧ ਚੜ੍ਹ ਕੇ ਆਪਣਾ ਸਹਿਯੋਗ ਦੇਣ ਔਰ ਨਸ਼ਿਆਂ ਤੋਂ ਰਹਿਤ ਰਹਿਣ।
ਤੇਰੇ ਪਿੱਛੇ ਨੱਠੀ।